ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੇ ਹਿਮਾਚਲ ਵਾਸੀਆਂ ਨੂੰ ਪੰਜਾਬ ਦੇ ਹਰ ਉਸ ਵਿਅਕਤੀ ਨੂੰ ਮੈਂ ਬੇਨਤੀ ਕਰਦਾ ਕਿ ਮੌਜੂਦੀ ਜੋ ਸਥਿਤੀ ਚੱਲ ਰਹੀ ਆ ਬੜਾ ਪ੍ਰੋਬਲਮ ਚ ਹੈ ਪੰਜਾਬ ਪੰਜਾਬ ਦੇ ਬੱਚੇ ਪਹਿਲੇ ਹੀ ਬਹੁਤ ਪਰੇਸ਼ਾਨ ਨੇ ਬੇਰੁਜ਼ਗਾਰੀ ਕਰਕੇ ਨਸ਼ੀਆਂ ਕਰਕੇ ਅਸੀਂ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਕਰ ਚੁੱਕੇ ਆ ਤੇ ਅਸੀਂ ਹੁਣ ਹੋਰ ਨੁਕਸਾਨ ਨਾ ਕਰੀਏ ਅਸੀਂ ਆਪਸੀ ਨਫ਼ਰਤ ਨੂੰ ਛੱਡਿਏ ਅਗਰ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਤੁਹਾਡਾ ਫੋਟੋ ਲਗਾਉਣਾ ਜਾਇਜ਼ ਆ ਤੁਸੀਂ ਮਾਨਜੁਗ ਮੁੱਖ ਮੰਤਰੀ ਪੰਜਾਬ ਤੋਂ ਤੁਸੀਂ ਇਹ ਤੁਸੀਂ ਐਪਲੀਕੇਸ਼ਨ ਦਿਓ ਕਿ ਤਾਂ ਜੋ ਤੁਹਾਨੂੰ ਪਰਮਿਸ਼ਨ ਦੇ ਦੇਣ ਅ ਦੂਜੇ ਪਾਸੇ ਮੈਂ ਕਹਾਂਗਾ ਕਿ ਅਗਰ ਤੁਹਾਨੂੰ ਲੱਗਦਾ ਕਿ ਇਹ ਦੇ ਨਾਲ ਸਾਡੇ ਦੇਸ਼ ਦੀ ਅਖੰਡਤਾ ਭੰਗ ਹੁੰਦੀ ਆ ਇੱਕ ਆਮ ਨਾਗਰਿਕ ਦਾ ਨੁਕਸਾਨ ਹੋ ਰਿਹਾ ਜਿਹੜੇ ਪੰਜਾਬ ਤੋਂ ਬਾਹਰ ਵਸੇ ਸਿੱਖ ਨੇ ਉਹਨਾਂ ਦਾ ਕੀ ਕਸੂਰ ਹੈ ਕਿਉਂ ਉਹਨフィ ਉਹਨਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਰਹੇ ਆ ਕਿਉਂਕਿ ਸਾਡੀਆਂ ਇੱਥੇ ਦੀਆਂ ਐਕਟੀਵਿਟੀਆਂ ਕਾਰਨ ਇਨ੍ਹਾਂ ਕਰਤੂਤਾ ਕੰਨ ਬੱਖ-ਬੱਖ ਰਾਜਾਂ ਵਿੱਚ ਵਸਦੇ ਸਿੱਖਾਂ ਦੀ ਜਿਹੜੀ ਜਾਨ ਆ ਖਤਰੇ ਵਿੱਚ ਆ ਜਾਂਦੀ ਆ ਮੈਂ ਇਹੀ ਕਹਾਂਗਾ ਦੇਸ਼ ਦੇ ਉਹ 80 ਕਰੋੜ ਹਿੰਦੂ ਭਾਈਆਂ ਨੂੰ ਵੀ ਕਹਾਂਗਾ ਤੇ ਨਾਲ ਹੀ ਬੱਖ-ਬੱਖ ਜਗਾ ਵਸਦੇ ਸਿੱਖਾਂ ਨੂੰ ਵੀ ਕਹਾਂ ਤੁਸੀਂ ਆਪਸੀ ਜੋ ਪਿਆਰ ਹੈ ਤੁਹਾਡੀ ਜੋ ਆਪਸੀ ਸਾਂਝ ਹੈ ਅਸੀਂ ਉਹਨੂੰ ਉਦਾਂ ਹੀ ਬਕਰਾਰ ਰੱਖੀਏ ਅਸੀਂ ਪੰਜਾਬ ਦੀਆਂ ਕੁਝ ਸ਼ਰਾਰਤੀ ਬੱਚਿਆਂ ਦੇ ਕਾਰਨ ਜੋ ਅੱਜ ਮਾਹੌਲ ਖਰਾਬ ਹੋ ਰਿਹਾ ਉਹਨੂੰ ਲੈ ਕੇ ਅਸੀਂ ਆਪਣੀ ਹੋਸ਼-ਹਵਾਸ਼ ਨਾ ਗਵਾਈਏ ਬਿਲਕੁਲ ਜੇ ਕਿਸੇ ਨੇ ਕੋਈ ਅੱਜ ਪੰਜਾਬ ਦੇ ਵਿੱਚ ਕਿਸੇ ਦੀ ਬ�ਾਸਤ ਹੋਵੇ ਉਤੇ ਕੋਈ ਗਲਤ ਐਕਟੀਵਿਟੀ ਕੀਤੀ ਹੈ ਤਾਂ ਅਸੀਂ ਉਹਦਾ ਜਵਾਬ ਨਾ ਲਈਏ ਕਿ ਅਸੀਂ ਕਿਤੇ ਹੋਰ ਆਪਣਾ ਕਲੈਸ਼ ਜਿਹੜਾ ਵੱਧ ਜੇ ਪੰਜਾਬ ਪਹਿਲੀ ਬਹੁਤ ਮੁਸੀਬਤ ਚ ਮੈਂ ਇਹੀ ਕਹਾਂਗਾ ਕਿ ਤੁਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਰਹਿ ਰਹੇ ਹੋ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਰਹਿ ਰਹੇ ਹੋ ਸ਼ਾਂਤੀ ਬਣਾ ਕੇ ਰੱਖਿਏ ਅਸੀਂ ਆਪਣਾ ਪਿਆਰ ਇਤفاق ਨੂੰ ਬਰਕਰਾਰ ਰੱਖੀਏ ਅਸੀਂ ਇੱਕ ਫੋਟੋ ਨੂੰ ਲੈ ਕੇ ਨਾ ਈਸ਼ੂ ਬਣਾਈਏ ਇੱਕ ਫੋਟੋ ਦੇ ਕਾਨ ਅਸੀਂ ਪੰਜਾਬ ਦੇ ਆਪਣੇ ਨੌਜਵਾਨਾਂ ਮਰਾਈਏ ਅਸੀਂ ਇੱਕ ਫੋਟੋ ਦੇ ਕਾਰਨ ਪੰਜਾਬ ਦੇ ਬਾਹਰ ਵਾਸਤੇ ਸਿੱਖ ਨਾ ਮਰਾਈਏ ਸੋ ਮੈਂ ਹੀ ਕਹਾਂਗਾ ਅਸੀਂ ਆਪਸ ਚ ਨਾਲ ਲੜਾਈਏ ਸੋ ਇਹਨਾਂ ਨੂੰ ਵੀ ਮੈਂ ਕਹਾਂਗਾ ਮਜੂਦਾ ਮੈਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਕਿ ਤੁਸੀਂ ਆਪਣਾ ਕੋਈ ਲੀਗਲ ਜੋ ਹੈ ਕੋਈ ਕੋਈ ਵੀ ਡਿਸੀਜਨ ਲੋ ਤਾਂ ਜੋ ਪੂਰੇ ਦੇਸ਼ ਵਿੱਚ ਸਾਡਾ ਜੋ ਵਾਪਸੀ ਪਿਆਰ ਹੈ ਇਤਿਹਾਸ ਇਦਾਂ ਹੀ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹਿਮਾਚਲ ਵਾਸੀਆਂ ਨੂੰ ਪੰਜਾਬ ਦੇ ਹਰ ਉਸ ਵਿਅਕਤੀ ਨੂੰ ਮੈਂ ਬੇਨਤੀ ਕਰਦਾ ਕਿ ਮੌਜੂਦੀ ਜੋ ਸਥਿਤੀ ਚੱਲ ਰਹੀ ਆ ਬੜਾ ਪ੍ਰੋਬਲਮ ਚਾ ਪੰਜਾਬ ਪੰਜਾਬ ਦੇ ਬੱਚੇ ਪਹਿਲੇ ਹੀ ਬਹੁਤ ਪਰੇਸ਼ਾਨੇ ਬੇਰੁਜ਼ਗਾਰੀ ਕਰਕੇ ਨਸ਼ੀਆਂ ਕਰਕੇ ਅਸੀਂ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਕਰ ਚੁੱਕੇ ਆ ਤੇ ਅਸੀਂ ਹੁਣ ਹੋਰ ਨੁਕਸਾਨ ਨਾ ਕਰੀਏ ਅਸੀਂ ਆਪਸੀ ਨਫ਼ਰਤ ਨੂੰ ਛੱਡਿਏ ਅਗਰ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਤੁਹਾਡਾ ਫੋਟੋ ਲਗਾਉਣਾ ਜਾਇਜ਼ ਆ ਤੁਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਤੋਂ ਤੁਸੀਂ ਇਹ ਤੁਸੀਂ ਐਪਲੀਕੇਸ਼ਨ ਦਿਓ ਕਿ ਤਾਂ ਜੋ ਤੁਹਾਨੂੰ ਪਰਮਿਸ਼ਨ ਦੇ ਦੇਣ ਅ ਦੂਜੇ ਪਾਸੇ ਮੈਂ ਕਹਾਂਗਾ ਕਿ ਅਗਰ ਤੁਹਾਨੂੰ ਲੱਗਦਾ ਕਿ ਇਹ ਦੇ ਨਾਲ ਸਾਡੇ ਦੇਸ਼ ਦੀ ਅਖੰਡਤਾ ਭੰਗ ਹੁੰਦੀ ਆ ਇੱਕ ਆਮ ਨਾਗਰਿਕ ਦਾ ਨੁਕਸਾਨ ਹੋ ਰਿਹਾ ਜਿਹੜੇ ਪੰਜਾਬ ਤੋਂ ਬਾਹਰ ਵਸੇ ਸਿੱਖ ਨੇ ਉਹਨਾਂ ਦਾ ਕੀ ਕਸੂਰ ਹੈ ਕਿਉਂ ਉਹਨਾਂ ਸੀ ਉਹਨਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਰਹੇ ਆ ਕਿਉਂਕਿ ਸਾਡੀਆਂ ਇੱਥੇ ਦੀਆਂ ਐਕਟੀਵਿਟੀਆਂ ਕਾਰਨ ਇਹਨਾਂ ਕਰਤੂਤਾ ਕੰਨ ਵੱਖ-ਵੱਖ ਰਾਜਾਂ ਵਿੱਚ ਵਸਦੇ ਸਿੱਖਾਂ ਦੀ ਜਿਹੜੀ ਜਾਨ ਆ ਖਤਰੇ ਵਿੱਚ ਆ ਜਾਂਦੀ ਆ ਮੈਂ ਇਹੀ ਕਹਾਂਗਾ ਦੇਸ਼ ਦੇ ਉਹ 80 ਕਰੋੜ ਹਿੰਦੂ ਭਾਈਆਂ ਨੂੰ ਵੀ ਕਹਾਂਗਾ ਤੇ ਨਾਲ ਹੀ ਵੱਖ-ਵੱਖ ਜਗ੍ਹਾ ਵਸਦੇ ਸਿੱਖਾਂ ਨੂੰ ਵੀ ਕਹਾਂ ਤੁਸੀਂ ਆਪਸੀ ਜੋ ਪਿਆਰ ਹੈ ਤੁਹਾਡੀ ਜੋ ਆਪਸੀ ਸਾਂਝ ਹੈ ਅਸੀਂ ਉਹਨੂੰ ਉਦਾਂ ਹੀ ਬੱਕਰਾਰਾ ਰੱਖੀਏ ਅਸੀਂ ਪੰਜਾਬ ਦੀਆਂ ਕੁਝ ਸ਼ਰਾਰਤੀ ਬੱਚਿਆਂ ਦੇ ਕਾਰਨ ਜੋ ਅੱਜ ਮਾਹੌਲ ਖਰਾਬ ਹੋ ਰਿਹਾ ਉਹਨੂੰ ਲੈ ਕੇ ਅਸੀਂ ਆਪਣੀ ਹੋਸ਼-ਹਵਾਸ਼ ਨਾ ਗਵਾਈਏ ਬਿਲਕੁਲ ਜੇ ਕਿਸੇ ਨੇ ਕੋਈ ਅੱਜ ਪੰਜਾਬ ਦੇ ਵਿੱਚ ਕਿਸੇ ਦੀ ਬਸਤ ਹੋਂਦੇ ਉੱਤੇ ਕੋਈ ਗਲਤ ਐਕਟੀਵਿਟੀ ਕੀਤੀ ਹੈ ਤਾਂ ਅਸੀਂ ਉਹਦਾ ਜਵਾਬ ਨਾ ਲਈਏ ਕਿ ਅਸੀਂ ਕਿਤੇ ਹੋਰ ਆਪਣਾ ਕਲੈਸ਼ ਜਿਹੜਾ ਵੱਧ ਜੇ ਪੰਜਾਬ ਪਹਿਲੀ ਬਹੁਤ ਮੁਸੀਬਤ ਚ ਮੈਂ ਇਹੀ ਕਹਾਂਗਾ ਕਿ ਤੁਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਰਹਿ ਰਹੇ ਹੋ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਰਹਿ ਰਹੇ ਹੋ ਸ਼ਾਂਤੀ ਬਣਾ ਕੇ ਰੱਖਿਏ ਅਸੀਂ ਆਪਣਾ ਪਿਆਰ ਇਸ ਪਾਕ ਨੂੰ ਬਰਕਰਾਰ ਰੱਖੀਏ ਅਸੀਂ ਇੱਕ ਫੋਟੋ ਨੂੰ ਲੈ ਕੇ ਨਾ ਈਸ਼ੂ ਬਣਾਈਏ ਇੱਕ ਫੋਟੋ ਦੇ ਕਾਨ ਅਸੀਂ ਪੰਜਾਬ ਦੇ ਆਪਣੇ ਨੌਜਵਾਨਾਂ ਨਾਲ ਮਰਾਈਏ ਅਸੀਂ ਇੱਕ ਫੋਟੋ ਦੇ ਕਾਨ ਪੰਜਾਬ ਦੇ ਬਾਹਰ ਵਸੇ ਸਿੱਖਾਂ ਨਾਲ ਮਰਾਈਏ ਸੋ ਮੈਂ ਇਹ ਕਹਾਂਗਾ ਅਸੀਂ ਆਪਸ ਵਿੱਚ ਨਾਲ ਲੜਾਈਏ ਸੋ ਇਹਨਾਂ ਨੂੰ ਵੀ ਮੈਂ ਕਹਾਂਗਾ ਮਜੂਦਾ ਮੈਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਕਿ ਤੁਸੀਂ ਆਪਣਾ ਕੋਈ ਲੀਗਲ ਜੋ ਹੈ ਕੋਈ ਕੋਈ ਵੀ ਡਿਸੀਜਨ ਲੋ ਤਾਂ ਜੋ ਪੂਰੇ ਦੇਸ਼ ਵਿੱਚ ਸਾਡਾ ਜੋ ਵਾਪਸੀ ਪਿਆਰ ਹੈ ਇਤਿਬਾਗ ਇਦਾਂ ਹੀ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ